ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਆਪਣੇ ਕੋਲ ਮਿਲਣ ਆਈ ਹੈ ਆਪਣੀ ਪਿਆਰੀ ਨਣਦ। ਇਹ ਆਪਾਂ ਨੂੰ ਅੱਜ ਆ ਗਏ ਬਾਰਾਂ ਤੇਰਾਂ ਸਾਲ ਮਗਰੋਂ ਅਸੀਂ ਇਕੱਠੀਆਂ ਹੋਏ ਆ। ਤੇ ਇਹ ਮੇਰੇ ਕੋਲ ਇੱਥੇ ਸੈਂਟਰ 'ਚ ਆਉਂਦੀ ਹੁੰਦੀਆਂ ਸੀ, ਮੈਂ ਘਰੇ ਇਹਨਾਂ ਨੂੰ ਸਿਖਾਉਂਦੀ ਹੁੰਦੀ ਸੀ ਫ੍ਰੀ। ਸੈਂਟਰ ਸਾਡਾ ਬਹੁਤ ਜ਼ਿਆਦਾ ਪਿਆਰ ਆ। ਤੇ ਅੱਜ ਆਪਾਂ ਨੂੰ ਆਏ ਨੇ ਮਿਲਣ, ਕਰੋ ਇਹਨਾਂ ਨਾਲ ਗੱਲਾਂ ਬਾਤਾਂ, ਇਹ ਆਪਦੀ ਇੰਟਰੋਡਕਸ਼ਨ ਦੇਣਗੇ ਤੁਹਾਡੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਉਮੀਦ ਕਰਦੀ ਵੀ ਸਾਰੇ ਵਧੀਆ ਹੋਵੋਗੇ। ਇਹ ਸਾਡੇ ਭਾਬੀ ਜੀ ਨੇ। ਕੁਆਰੇ ਹੁੰਦੇ ਮੈਂ ਇਹਨਾਂ ਕੋਲ ਸਿਲਾਈ ਦਾ ਕੰਮ ਸਿੱਖਦੀ ਹੁੰਦੀ ਸੀ। ਸਾਨੂੰ ਇਹ ਫ੍ਰੀ ਸਿਖਾਉਂਦੇ ਹੁੰਦੇ ਸੀ। ਸਾਡਾ ਬਹੁਤ ਜ਼ਿਆਦਾ ਪਿਆਰ ਹੈ। ਤੇ ਹੁਣ ਮੇਰਾ ਵਿਆਹ ਹੋ ਗਿਆ, ਮੈਂ ਸੰਘੇੜੇ ਵਿਆਹੀ ਹੋਈ ਆ। ਉੱਥੇ ਮੈਂ ਆਪਦਾ ਨਿਊਟ੍ਰੀਸ਼ਨ ਸੈਂਟਰ ਓਪਨ ਕੀਤਾ ਹੋਇਆ। ਮੇਰਾ ਆਇਲਟਸ ਸੈਂਟਰ ਵੀ ਹੈ, ਨਾਲ ਹੀ ਮੇਰਾ ਟਿਊਸ਼ਨ ਸੈਂਟਰ ਵੀ ਹੈ। ਜਿਹਨੇ ਸਿਹਤ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ, ਉਹ ਵੀ ਮੈਨੂੰ ਸੰਪਰਕ ਕਰ ਸਕਦਾ। ਜਿਹਨੇ ਆਪਦੇ ਬੱਚਿਆਂ ਦਾ ਫਿਊਚਰ ਬਾਹਰ ਭੇਜ ਕੇ ਬਣਾਉਣਾ, ਉਹ ਵੀ ਸੰਪਰਕ ਕਰ ਸਕਦਾ। ਤੇ ਜਿੰਨੇ ਆਪਦੇ ਬੱਚੇ ਟਿਊਸ਼ਨਸ ਭੇਜਣੇ ਨੇ, ਮਤਲਬ ਸਾਰੀਆਂ ਸਟਰੀਮਸ ਦੇ ਆਪਣੇ ਕੋਲੇ ਟੀਚਰਸ ਨੇ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ, ਆਪਾਂ ਉਹਨਾਂ ਬੱਚਿਆਂ ਨੂੰ ਵੀ ਟਿਊਸ਼ਨ ਟੀਚ ਕਰਦੇ ਹਾਂ। ਅੱਜ ਅਸੀਂ ਤੇਰਾਂ ਸਾਲਾਂ ਬਾਅਦ ਇਕੱਠੇ ਹੋਏ ਹਾਂ। ਮਤਲਬ ਮੈਨੂੰ ਬਹੁਤ ਹਾਂਜੀ
ਬਹੁਤ ਖੁਸ਼ੀ ਹੋਈ ਹੈ ਮਨ ਨੂੰ ਇਹਨਾਂ ਨੂੰ ਮਿਲ ਕੇ, ਕਿਉਂਕਿ ਮੈਂ ਇਹਨਾਂ ਨੂੰ ਨਾ ਕਿਤੇ ਆਪਦੇ ਉਹ ਨਹੀਂ ਤੀ ਸਮਝਿਆ, ਬੱਚਿਆਂ ਤੋਂ ਵੱਧ ਸਮਝਿਆ ਤੇ ਅਸੀਂ ਰਸੋਈ 'ਚ ਇਕੱਠੀਆਂ ਹੋ ਕੇ ਕਿਤੇ ਕੁਛ ਬਣਾ ਲੈਣਾ, ਕਿਤੇ ਕੁਛ ਬਣਾ ਲੈਣਾ। ਮੈਂ ਇਹ ਨਹੀਂ ਸੀ ਸੋਚਿਆ ਵੀ ਮੈਂ ਇੰਨੀ ਟਾਈਮ ਇਹਨਾਂ ਨੂੰ ਪੂਰੀ ਲਾਉਣਾ, ਸਾਰੀ ਦਿਹਾੜੀ ਮੈਂ ਇੱਥੇ ਇਹਨਾਂ ਨੂੰ ਬਹਾ ਕੇ ਰੱਖਦੀ ਆਪਦੇ ਕੋਲ।
ਹੂੰ
ਮੈਨੂੰ ਵੀ ਅੱਜ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਇੱਕ ਦਿਨ ਨਾ ਅਸੀਂ ਗੁਰਦੁਆਰਾ ਸਾਹਿਬ ਮਿਲੀਆਂ ਸੀ ਥੋੜਾ ਜਿਹਾ।
ਹਾਂਜੀ ਹਾਂ
ਉਸ ਦਿਨ ਇਹ ਕਹਿੰਦੇ ਸੀ, ਮੈਂ ਇਹਨਾਂ ਨੂੰ ਕਿਹਾ ਸੀ ਵੀ ਅੱਜ ਘਰੇ ਚੱਲੋ, ਇਹ ਕਹਿੰਦੇ ਅੱਜ ਨਹੀਂ ਆ ਸਕਦੇ ਅਸੀਂ ਘਰੇ, ਤੇ ਵੀ ਜ਼ਰੂਰ ਤੁਹਾਡੇ ਘਰੇ ਆਵਾਂਗੇ। ਲਓ ਜੀ, ਅੱਜ ਤੁਹਾਨੂੰ ਆਪਾਂ ਦਿਖਾਇਆ, ਇਹਨਾਂ ਨੂੰ ਮਿਲਵਾਇਆ ਤੁਹਾਡੇ ਨਾਲ ਵੀ। ਜੇ ਆਪਣੇ ਆਲੇ ਦੁਆਲੇ ਕਿਸੇ ਬੱਚੇ ਨੇ ਆਈਲੈਟਸ ਸੈਂਟਰ 'ਚ ਲੱਗਣਾ ਹੋਵੇ, ਉਹ ਵੀ ਲੱਗ ਸਕਦਾ ਇਹਨਾਂ ਕੋਲ। ਮੈਨੂੰ ਬਹੁਤ ਮੈਂ ਮਾਣ ਮਹਿਸੂਸ ਹੁੰਦਾ ਵੀ ਜਿਹੜੇ ਬੱਚੇ ਆਪਣੇ ਹੱਥਾਂ 'ਚ ਪਲੇ ਹੋਣ, ਅੱਜ ਵੱਡੇ ਹੋ ਕੇ ਕਿਸੇ ਮੁਕਾਮ ਤੇ ਪਹੁੰਚੇ ਹੋਣ, ਤਾਂ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈਗੀ ਬੱਚਿਆਂ ਨੂੰ ਮਿਲ ਕੇ। ਤੇ ਇਹਨਾਂ ਨੇ ਨਿਊਟ੍ਰੀਸ਼ਨ ਸਿਹਤ ਸੰਬੰਧੀ ਵੀ ਆਪਣਾ ਉਹ ਕੀਤਾ ਗਾ, ਜਿਹਨੇ ਕਿਸੇ ਨੇ ਸਲਾਹ ਲੈਣੀ ਹੋਵੇ ਉਹ ਵੀ ਲੈ ਸਕਦਾ। ਚਲੋ ਜੀ, ਇੰਨੀ ਕੁ ਸਾਡੀ ਬੇਨਤੀ ਸੀ। ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਹੋ ਗਈ ਹੋਵੇ ਬੋਲਦਿਆਂ ਤੋਂ ਖਿਮਾ ਦੇ ਜਾਚਕ ਆਂ। ਤੇ ਜ਼ਰੂਰ ਇਹਨਾਂ ਦੇ ਕੋਲ ਵਿਜ਼ਿਟ ਕਰਨ, ਮਿਲਣਾ ਇਹਨਾਂ ਨੂੰ। ਜੇ ਕਿਸੇ ਨੇ ਬੱਚੇ ਨੂੰ ਟਿਊਸ਼ਨ ਲਾਉਣਾ ਹੋਵੇ, ਟਿਊਸ਼ਨ ਵੀ ਪੜ੍ਹਾਉਂਦੇ ਆ।
ਹਾਂਜੀ
ਬਹੁਤ ਹੀ ਹੋਣਹਾਰ ਬੱਚੀਆਂ ਨੇ ਇਹ, ਤੇ ਸਾਰੀਆਂ ਮੇਰੇ ਕੋਲ ਆਉਂਦੀਆਂ ਹੁੰਦੀਆਂ ਸੀ। ਮਨਜੀਤ ਬੜੀ ਰੌਣਕ ਲਾਉਂਦੀ ਹੁੰਦੀ, ਭਾਬੀ ਅੱਜ ਆਹ ਬਣਾਵਾਂਗੇ, ਅੱਜ ਆਹ ਬਣਾਵਾਂਗੇ।
ਹਾਂਜੀ ਤੇ ਹਾਂਜੀ, ਸਵੇਰੇ ਨੌ ਵਜੇ ਆ ਜਾਣਾ, ਪੰਜ ਵਜੇ ਜਾਣਾ।
ਇੱਕ ਇੱਕ ਉਹ ਸੁੱਖੀ ਵਿਚਾਰੀ ਹੈ ਨਾ, ਕਿੰਨੀਆਂ ਆਉਂਦੀਆਂ ਸੀ ਸਾਰੀਆਂ, ਬਹੁਤ ਜੀ ਲੱਗਦਾ ਸੀ।
ਹਾਂਜੀ ਹਾਂ। ਹਮ।
ਉਹ ਦਿਨ ਅਲੱਗ ਹੀ ਸੀ ਨਾ,
ਉਹ ਤੇ ਫਿਰ ਉਦੋਂ ਉਹ ਸਮਾਂ ਤੇ ਹੁਣ ਦੁਬਾਰਾ ਜੇ ਆਪਾਂ ਕਹੀਏ ਆ ਹੀ ਨਹੀਂ ਨਾ ਸਕਦਾ।
ਦੁਬਾਰਾ ਨਹੀਂ ਆਉਂਦਾ ਹੈਗਾ।
ਹਾਂਜੀ ਹਾਂ।
ਹਾਂ, ਸਾਰੀ ਦਿਹਾੜੀ ਇਕੱਠੇ ਹੋਏ ਰਹਿੰਦੇ।
ਚ ਬਣਾਈ ਜਾਂਦੀ ਹੈ ਜੀ।
ਹਮ।
ਹਾਂ
ਚਲੋ ਆਪਣਾ ਪਿਆਰ ਸੀ, ਆਪਾਂ ਵੀ ਤਾਂ ਹੀ ਤੁਹਾਨੂੰ ਮਿਲਣ ਵਾਸਤੇ ਆਏ ਹਾਂ।
ਹਾਂ, ਤਾਂ ਹੀ ਇਕੱਠੇ ਹੋਏ ਆ। ਹਾਂ, ਨਹੀਂ ਕੌਣ ਕਿਸੇ ਕੋਲ ਆਉਂਦਾ।
ਹਾਂਜੀ ਹਾਂ। ਨਾ, ਨਹੀਂ, ਸਹੀ ਗੱਲ ਹੈ।
ਹਾਂ, ਪਿਆਰ ਨੂੰ ਪਿਆਰ ਖਿੱਚਦਾ।
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ, ਜ਼ਰੂਰ ਇਹਨਾਂ ਕੋਲ ਵਿਜ਼ਿਟ ਕਰਨਾ ਜੋ ਲਵੇ ਦੇ ਆਪਣੇ ਸੰਘੇੜੇ ਰਹਿੰਦੀ ਹੈ ਇਹ ਗੁੜੀਆ, ਤੇ ਜਿਨ੍ਹਾਂ ਨੇ ਵੀ ਕਿਸੇ ਨੇ ਲੱਗਣਾ ਹੋਇਆ ਆਪਣੇ ਬੱਚੇ ਨੂੰ ਜ਼ਰੂਰ ਲਾਉਣਾ, ਤੇ ਸਿਹਤ ਸੰਬੰਧੀ ਜਾਣਕਾਰੀ ਲੈਣੀ ਹੋਈ ਉਹ ਵੀ ਲੈਣੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।